ਸਾਧ ਸੰਗਤ ਜੀ, ਅੱਜ ਦੀ ਸਾਖੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਦੀ ਹੈ, ਜਦੋਂ ਸਤਿਗੁਰੂ ਮਹਾਰਾਜ ਜੀ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਮਾਧੋ ਦਾਸ ਜੀ, ਆਪਣੀ ਝੋਪੜੀ ਵਿੱਚ ਬੈਠ ਕੇ ਸਿਮਰਨ ਕਰ ਰਹੇ ਸਨ ਅਤੇ ਉਹਨਾਂ ਦੇ ਕੁਝ ਸ਼ਰਧਾਲੂ ਵੀ ਸਾਹਮਣੇ ਬੈਠੇ ਸਨ ਉਸ ਦੇ ਸਨ। ਤਾਂ ਉਸ ਦਾ ਇੱਕ ਸ਼ਰਧਾਲੂ ਉਸ ਕੋਲ ਝੋਪੜੀ ਵਿੱਚ ਦੌੜਿਆ ਆਇਆ ਅਤੇ ਕਹਿਣ ਲੱਗਾ, ਮਹੰਤ ਜੀ, ਸਾਡੇ ਡੇਰੇ ਵਿੱਚ ਕੋਈ ਆਇਆ ਹੈ ਜਿਸ ਨੇ ਸਾਡੇ ਡੇਰੇ ਦੀ ਮਰਿਆਦਾ ਭੰਗ ਕੀਤੀ ਹੈ। ਉਸ ਨੇ ਸਾਡੇ ਡੇਰੇ ਵਿੱਚ ਬੱਕਰੀ ਪਕਾਈ ਹੈ, ਇੱਥੇ ਖਾਣਾ ਪਕਾਇਆ ਗਿਆ ਹੈ ਅਤੇ ਉਹ ਤੁਹਾਡੇ ਬਿਸਤਰੇ 'ਤੇ ਹੈ, ਉਹ ਆਪ ਬੈਠਾ ਸੀ। ਉੱਥੋਂ ਇੱਕ ਸ਼ਰਧਾਲੂ ਉੱਠਿਆ ਅਤੇ ਕਿਹਾ ਕਿ ਕਿਸ ਵਿੱਚ ਇੰਨੀ ਹਿੰਮਤ ਹੈ ਜਿਸ ਨੇ ਅਜਿਹਾ ਕੀਤਾ ਹੈ, ਉਸ ਨੂੰ ਇਸ ਦਾ ਨਤੀਜਾ ਭੁਗਤਣਾ ਪਵੇਗਾ ਅਤੇ ਕਿਹਾ ਕਿ ਬਾਬਾ ਜੀ, ਇਸ ਨੂੰ ਮੰਜੇ ਤੋਂ ਹੇਠਾਂ ਸੁੱਟ ਦਿਓ ਅਤੇ ਫੇਰ ਜਾਓ, ਉਸ ਨੂੰ ਪੁੱਛੋ। ਤਾਂ ਭਾਈ ਮਾਧੋ ਦਾਸ ਜੀ ਨੇ ਕਿਹਾ ਕਿ ਮੈਂ ਉਸ ਨੂੰ ਨਹੀਂ ਪੁੱਛਾਂਗਾ, ਮੈਂ ਉਸ ਨੂੰ ਮੈਂ ਉਸ ਨੂੰ ਮੰਜੇ 'ਤੇ ਬਿਠਾ ਕੇ ਲਿਆਵਾਂਗਾ। ਮੈਂ ਉਸ ਨੂੰ ਮੰਜੇ ਸਮੇਤ ਆਪਣੀਆਂ ਸ਼ਕਤੀਆਂ ਨਾਲ ਲਿਆਵਾਂਗਾ। ਪਰ ਅਜਿਹਾ ਨਹੀਂ ਹੋਇਆ ਅਤੇ ਮਾਧੋ ਦਾਸ ਜੀ ਨੇ ਇੱਕ ਆਵਾਜ਼ ਸੁਣੀ, ਜਿਸ ਵਿੱਚ ਕਿਹਾ ਗਿਆ, ਹੇ ਮਾਧੋ ਦਾਸ, ਹਨੇਰੇ ਦੇ ਹਨੇਰੇ ਵਿੱਚੋਂ ਨਿਕਲ ਕੇ ਸੱਚ ਦੇ ਅਸਮਾਨ ਵਿੱਚ ਜਾਓ। ਇਹ ਸ਼ਬਦ ਸੁਣ ਕੇ ਮਾਧੋ ਦਾਸ ਨੇ ਆਪਣੇ ਸੇਵਕਾਂ ਨੂੰ ਪੁੱਛਿਆ ਕਿ ਤੁਸੀਂ ਵੀ ਸੁਣਿਆ ਜੋ ਮੈਂ ਸੁਣਿਆ? ਤਾਂ ਉਹਨਾਂ ਨੇ ਕਿਹਾ, ਨਹੀਂ ਮਹੰਤ ਜੀ, ਅਸੀਂ ਕੁਝ ਵੀ ਨਹੀਂ ਸੁਣਿਆ। ਅਤੇ ਉਸ ਤੋਂ ਬਾਅਦ ਫੇਰ ਆਵਾਜ਼ ਆਈ ਕਿ ਹੇ ਮਾਧੋ ਦਾਸ, ਪਰਮਾਤਮਾ ਦੀ ਆਵਾਜ਼ ਕੇਵਲ ਆਤਮਾ ਹੀ ਸੁਣ ਸਕਦੀ ਹੈ, ਕੇਵਲ ਮੰਤਰਾਂ ਨਾਲ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਅੱਜ ਮਨ ਨੂੰ ਸਧੀਰ ਰੱਖਣਾ ਵੀ ਜ਼ਰੂਰੀ ਹੈ। ਤੁਹਾਡੇ ਸਾਰੇ ਮੰਤਰ ਤੁਹਾਡੇ ਕੰਮ ਨਹੀਂ ਆਏ। ਤਾਂ ਇਹ ਸੁਣ ਕੇ ਮਾਧੋ ਦਾਸ ਸੋਚਣ ਲੱਗਾ ਕਿ ਮੇਰੇ ਡੇਰੇ 'ਤੇ ਪਹੁੰਚਣ ਵਾਲਾ ਕੋਈ ਆਮ ਆਦਮੀ ਨਹੀਂ ਹੈ। ਇਸ ਲਈ ਜਦੋਂ ਭਾਈ ਮਾਧੋ ਦਾਸ ਆਪਣੀ ਝੌਂਪੜੀ 'ਤੇ ਪਹੁੰਚਿਆ ਤਾਂ ਉਹਨਾਂ ਨੇ ਦੇਖਿਆ ਕਿ ਸਤਿਗੁਰੂ ਮਹਾਰਾਜ ਜੀ ਆਪਣੇ ਪਲੰਘ 'ਤੇ ਬੈਠੇ ਸਨ ਅਤੇ ਸਤਿਗੁਰੂ ਮਹਾਰਾਜ ਜੀ ਨੂੰ ਮਿਲੇ ਤਾਂ ਇੱਕ ਸਿੰਘ ਨੇ ਕਿਹਾ ਕਿ ਮਾਧੋ ਦਾਸ ਜੀ, ਤੁਸੀਂ ਇਹ ਸੋਚ ਰਹੇ ਹੋ ਅਸੀਂ ਤੁਹਾਡੀ ਝੌਂਪੜੀ ਦੀ ਮਰਿਆਦਾ ਦੀ ਉਲੰਘਣਾ ਕੀਤੀ ਹੈ। ਫਿਰ ਇਹ ਸੁਣ ਕੇ ਭਾਈ ਮਾਧੋ ਦਾਸ ਕਹਿਣ ਲੱਗੇ, ਮਹਾਰਾਜ, ਮੇਰੇ ਸਥਾਨ 'ਤੇ ਨਿਰਦੋਸ਼ ਲੋਕਾਂ ਦਾ ਕਤਲ ਕੀਤਾ ਗਿਆ ਹੈ ਅਤੇ ਹੁਣ ਇੱਥੋਂ ਦੀ ਮਿੱਟੀ ਉਹਨਾਂ ਦੇ ਖੂਨ ਨਾਲ ਲਾਲ ਹੈ ਅਤੇ ਹੁਣ ਮੈਂ ਇੱਥੇ ਧਿਆਨ ਨਹੀਂ ਦੇ ਸਕਦਾ। ਇਹ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਗੱਲ ਮੈਨੂੰ ਸਮਝ ਨਹੀਂ ਆ ਰਹੀ ਕਿ ਬਾਹਰਲੇ ਮੁਲਕ ਬੱਕਰੀਆਂ ਵਾਂਗ ਹਲਾਲ ਕਰ ਰਹੇ ਹਨ। ਇਸ ਲਈ ਤੁਸੀਂ ਸਤਲੁਜ, ਰਾਵੀ, ਬਿਆਸ, ਜਮਨਾ, ਗੰਗਾ, ਨਰਮਦਾ ਦਰਿਆਵਾਂ ਨੂੰ ਪਾਰ ਕਰਕੇ ਗੋਦਾਵਰੀ ਦੇ ਨੇੜੇ ਡੇਰਾ ਲਾਇਆ ਹੈ। ਇਸ ਲਈ ਮੇਰੀ ਇਹ ਸੁਣੋ ਅਤੇ ਇੱਕ ਵਾਰ ਫੇਰ ਆਪਣੀ ਯਾਤਰਾ ਸ਼ੁਰੂ ਕਰੋ। ਰਸਤੇ ਵਿੱਚ ਤੁਹਾਨੂੰ ਇੱਕ ਗਰੀਬ ਕਿਸਾਨ ਅਤੇ ਇੱਕ ਕਿਸਾਨ ਨਜ਼ਰ ਆਵੇਗਾ। ਰੋਂਦੇ ਰੋਂਦੇ ਹੋਏ ਉਸ ਨੂੰ ਪੁੱਛਿਓ ਕਿ ਰੱਬ ਤੁਹਾਡੀ ਮੁਸ਼ ਮੁਸਕਰਾਹਟ ਦੇ ਪਿੱਛੇ ਬੈਠਾ ਹੈ। ਤਾਂ ਇਹ ਸ਼ਬਦ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਉਹ ਕੌਣ ਹੈ ਜਿਸ ਨੂੰ ਤੁਸੀਂ ਜਾਣਦੇ ਹੋ? ਤਾਂ ਭਾਈ ਮਾਧੋ ਦਾਸ ਨੇ ਹੱਥ ਜੋੜ ਕੇ ਕਿਹਾ ਕਿ ਇਸ ਤਰ੍ਹਾਂ ਨਹੀਂ। ਮਾਧੋ ਦਾਸ ਨੇ ਜਦੋਂ ਆਤਮਾ ਦੀਆਂ ਅੱਖਾਂ ਨਾਲ ਦੇਖਿਆ ਤਾਂ ਭਾਈ ਮਾਧੋ ਦਾਸ ਨੂੰ ਪਤਾ ਲੱਗਾ ਅਤੇ ਉਹ ਕਹਿਣ ਲੱਗੇ ਕਿ ਤੁਸੀਂ ਅਸਲ ਗੁਰੂ ਗੋਬਿੰਦ ਸਿੰਘ ਜੀ ਹੋ। ਤਾਂ ਉੱਥੇ ਮੌਜੂਦ ਗੁਰੂ ਜੀ ਦੇ ਇੱਕ ਸ਼ੇਰ ਨੇ ਕਿਹਾ ਕਿ ਹਾਂ ਮਾਧੋ ਦਾਸ, ਜਿਵੇਂ ਹੀ ਗੁਰੂ ਸਾਹਿਬ ਨੂੰ ਤੁਹਾਡੇ ਬਾਰੇ ਪਤਾ ਲੱਗਾ ਤਾਂ ਗੁਰੂ ਸਾਹਿਬ ਤੁਰੰਤ ਤੁਹਾਡੇ ਡੇਰੇ ਵਿੱਚ ਆ ਗਏ। ਅਤੇ ਭਾਈ ਮਾਧੋ ਦਾਸ ਜੀ ਨੇ ਕਿਹਾ, ਹਾਏ ਮੇਰੀ ਕਿਸਮਤ! ਗੁਰੂ ਸਾਹਿਬ ਨੇ ਕਿਹਾ, ਆਪਣੇ ਭਾਗਾਂ ਨੂੰ ਹੋਰ ਜਗਾਓ। ਜਿਸ ਕੰਮ ਲਈ ਤੁਸੀਂ ਇਸ ਧਰਤੀ 'ਤੇ ਆਏ ਹੋ ਉਸ ਦਾ ਜ਼ੁਲਮ ਕਰਨ ਵਾਲੇ ਨਿਰਦੋਸ਼ਾਂ ਵਾਂਗ।
ਹੀ ਨਿਰਦੋਸ਼ ਹਨ ਜੋ ਤੁਹਾਡੇ ਤੀਰਾਂ ਨਾਲ ਮਰ ਗਏ ਸਨ, ਜੋ ਤੁਹਾਡੇ ਜਨਮ ਤੋਂ ਪਹਿਲਾਂ ਹੀ ਮਰ ਗਏ ਸਨ, ਜਿਨ੍ਹਾਂ ਨੂੰ ਤੁਸੀਂ ਦੁੱਖ ਨਹੀਂ ਦੇਖ ਸਕੇ ਅਤੇ ਤੁਸੀਂ ਸ਼ਿਕਾਰ ਕਰਨਾ ਛੱਡ ਦਿੱਤਾ। ਪਹਿਲਾਂ ਤੁਸੀਂ ਤੀਰ ਤੋੜ ਦਿੱਤਾ ਅਤੇ ਫਿਰ ਆਪਣਾ ਧਨੁਸ਼ ਵੀ ਤੋੜ ਦਿੱਤਾ। ਉਹ ਦਰਦ ਤੁਹਾਨੂੰ ਲਕਸ਼ਮਣ ਦੇਵ ਤੋਂ ਮਾਧੋ ਦਾਸ ਵਿੱਚ ਬਦਲ ਗਿਆ ਅਤੇ ਗੁਰੂ ਸਾਹਿਬ ਦੇ ਇਸ ਸ਼ਬਦ ਸੁਣ ਕੇ ਭਾਵੁਕ ਹੋ ਗਿਆ। ਉਹ ਕਹਿਣ ਲੱਗਾ ਕਿ ਮੈਂ ਅੰਤਰਯਾਮੀ ਹਾਂ। ਤਾਂ ਗੁਰੂ ਸਾਹਿਬ ਨੇ ਕਿਹਾ, ਜੀ ਹਾਂ ਮਾਧੋ ਦਾਸ, ਤੁਸੀਂ ਕੌਣ ਹੋ? ਤਾਂ ਭਾਈ ਮਾਧੋ ਦਾਸ ਜੀ ਨੇ ਕਿਹਾ, ਮੈਂ ਤੁਹਾਡਾ ਸੇਵਕ ਹਾਂ। ਅਤੇ ਭਾਈ ਮਾਧੋ ਦਾਸ ਜੀ ਪੁੱਛਣ ਲੱਗੇ ਕਿ ਉਹ ਪਾਪੀ ਕੌਣ ਹੈ ਜਿਸਨੇ ਬੇਕਸੂਰ ਲੋਕਾਂ ਦਾ ਖੂਨ ਵਹਾਇਆ ਹੈ। ਇਹ ਸੁਣ ਕੇ ਇੱਕ ਸਿੰਘ ਬੋਲਿਆ, ਤੰਤਰ ਮੰਤਰ ਨਾਲ ਮਨ ਬਦਲ ਕੇ ਤੁਸੀਂ ਇਸ ਨੂੰ ਤੁਸੀਂ ਕੀ ਸਜ਼ਾ ਦੇਵੋਗੇ? ਇਹ ਸੁਣ ਕੇ ਭਾਈ ਮਾਧੋ ਦਾਸ ਜੀ ਕਹਿਣ ਲੱਗੇ ਕਿ ਤੰਤਰ ਮੰਤਰ ਵਾਲਾ ਮਾਧੋ ਦਾਸ ਤੁਹਾਨੂੰ ਦੇਖ ਕੇ ਹੀ ਮਰ ਗਿਆ ਸੀ। ਬਾਜਾਂ ਵਾਲੇ ਸਾਈਂ, ਹੁਣ ਤੇਰੇ ਸੇਵਕ ਤੇਰੇ ਸਾਹਮਣੇ ਹੈ। ਹੁਣ ਨੂੰ ਤੂੰ ਆਪਣੇ ਸੇਵਕ ਨੂੰ ਐਸਾ ਸ਼ੇਰ ਬਣਾ ਜਿਸ ਦੀ ਤਲਵਾਰ ਕਿਸੇ ਨਿਰਦੋਸ਼ ਉੱਤੇ ਨਹੀਂ ਚੜ੍ਹੇਗੀ ਅਤੇ ਕਿਸੇ ਪਾਪੀ ਨੂੰ ਨਹੀਂ ਬਖਸ਼ੇਗੀ। ਇਹ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਉਹ ਤੈਨੂੰ ਐਸਾ ਬਹਾਦਰ ਬਣਾ ਦੇਵਾਂਗੇ, ਮਨੁੱਖਤਾ ਦੇ ਦੁਸ਼ਮਣਾਂ ਨੂੰ ਲੋਹ ਲੋਹੇ ਦੇ ਚੰਨੇ ਨਾਲ ਹਰਾ ਦੇਵੇਂਗਾ। ਅਸੀਂ ਖਾਲਸੇ ਨੂੰ ਮੁਗਲਾਂ ਦੇ ਦਬੇ ਕੁਚਲੇ ਲੋਕਾਂ ਦਾ ਸਾਥੀ ਬਣਾਵਾਂਗੇ। ਇਸ ਤਰ੍ਹਾਂ ਭਾਈ ਮਾਧੋ ਦਾਸ ਬੰਦਾ ਸਿੰਘ ਬਹਾਦਰ ਬਣ ਗਏ, ਗੁਰੂ ਦਾ ਸਿੱਖ ਬਣਿਆ। ਗੁਰੂ ਜੀ ਨੇ ਭਟਕੇ ਲੋਕਾਂ ਨੂੰ ਸਹੀ ਮਾਰਗ ਦੱਸ ਦਰਸਾਉਣ ਲਈ ਸਹੀ ਚੰਗਾ, ਸਹੀ ਸਮਾਂ ਅਤੇ ਸਹੀ ਮਾਧਿਅਮ ਦੀ ਚੋਣ ਕੀਤੀ। ਇੱਥੇ ਸਤਿਗੁਰੂ ਨੇ ਭਾਈ ਮਾਧੋ ਦਾਸ ਦੀ ਸਤੀ ਹੋਈ ਜ਼ਮੀਰ ਨੂੰ ਸੁੱਤੀ ਹੋਈ ਜ਼ਮੀਰ ਨੂੰ ਆਪਣੇ ਤੰਬੂ ਵਿੱਚ ਪਕਾਉਣ ਲਈ ਕਿਹਾ। ਮਨੁੱਖਾਂ ਨੂੰ ਬੱਕਰੀਆਂ ਵਾਂਗ ਵੱਢ ਰਹੇ ਹੋ ਅਤੇ ਤੁਸੀਂ ਆਪਣੇ ਹੰਕਾਰ ਵਿੱਚ ਜੀ ਰਹੇ ਹੋ। ਇਸ ਲਈ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਕਿ ਗੁਰੂ ਸਾਹਿਬ ਨੇ ਮਾਸ ਕਿਉਂ ਬਣਾਇਆ, ਇਸ ਤਰ੍ਹਾਂ ਕਿਉਂ ਦਿਖਾਇਆ ਗਿਆ। ਪਰ ਕਿਸੇ ਨੂੰ ਆਪਣੇ ਗੁਰੂ ਦੇ ਬਚਨਾਂ 'ਤੇ ਕਦੇ ਵੀ ਇਫੈਕਟ ਅਤੇ ਪਰ ਨਹੀਂ ਲਗਾਉਣਾ ਚਾਹੀਦਾ। ਜੋ ਗੁਰੂ ਦਾ ਸ਼ੇਰ ਹੈ, ਉਹ ਕਦੇ ਵੀ ਆਪਣੇ ਗੁਰੂ ਨੂੰ ਨਹੀਂ ਪਾਉਂਦਾ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਹਾਂ ਮਾਧੋ ਦਾਸ, ਤੁਸੀਂ ਕੌਣ ਹੋ? ਤਾਂ ਭਾਈ ਮਾਧੋ ਦਾਸ ਜੀ ਨੇ ਕਿਹਾ, ਮੈਂ ਤੁਹਾਡਾ ਸੇਵਕ ਹਾਂ। ਅਤੇ ਭਾਈ ਮਾਧੋ ਦਾਸ ਜੀ ਪੁੱਛਣ ਲੱਗੇ ਕਿ ਇਹ ਸੁਣ ਕੇ ਇੱਕ ਸ਼ੇਰ ਬੋਲਿਆ। ਇਹ ਸੁਣ ਕੇ ਭਾਈ ਮਾਧੋ ਦਾਸ ਜੀ ਕਹਿਣ ਲੱਗੇ ਕਿ ਤੰਤਰ ਮੰਤਰ ਵਾਲਾ ਮਾਧੋ ਦਾਸ ਤੈਨੂੰ ਦੇਖ ਕੇ ਹੀ ਮਰ ਗਿਆ ਸੀ। ਬਾਜਾਂ ਵਾਲੇ ਮਾਈ ਸਾਈਆਂ, ਹੁਣ ਤੇਰੇ ਸੇਵਕ ਹਾਂ, ਤੂੰ ਆਪਣੇ ਸੇਵਕ ਨੂੰ ਅਜਿਹਾ ਸ਼ੇਰ ਬਣਾ ਦੇ ਜਿਸ ਦੀ ਤਲਵਾਰ ਕਿਸੇ ਬੇਗੁਨਾਹ ਬੇਗੁਨਾਹ ਉੱਤੇ ਨਹੀਂ ਡਿੱਗੇਗੀ ਅਤੇ ਕਿਸੇ ਪਾਪੀ ਨੂੰ ਨਹੀਂ ਬਖਸ਼ੇਗੀ। ਇਹ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਉਹ ਤੈਨੂੰ ਅਜਿਹਾ ਬਹਾਦਰ ਸਿੱਖ ਬਣਾਵਾਂਗੇ ਜੋ ਮਨੁੱਖਤਾ ਦੇ ਦੁਸ਼ਮਣਾਂ ਨੂੰ ਕੁਚਲ ਦੇਵੇਗਾ, ਸਤਾਏ ਅਤੇ ਲੋਕਾਂ ਦਾ ਸਹਾਇ। ਇਸ ਤਰ੍ਹਾਂ ਭਾਈ ਮਾਧੋ ਦਾਸ ਗੁਰੂ ਦਾ ਸਿੱਖ ਬਣ ਗਿਆ। ਗੁੰਮਰਾਹ ਹੋਏ ਲੋਕਾਂ ਨੂੰ ਸਹੀ ਰਸਤੇ ਦਿਖਾਉਂਦੇ ਹਨ। ਇੱਥੇ ਵੀ ਸਤਿਗੁਰੂ ਨੇ ਭਾਈ ਮਾਧੋ ਦਾਸ ਦੇ ਡੇਰੇ ਦਾ ਦੌਰਾ ਕੀਤਾ, ਪਰ ਗੁਰੂ ਜੀ ਨੇ ਉਹਨਾਂ ਦੀ ਸਤੀ ਹੋਈ ਜ਼ਮੀਰ ਨੂੰ ਜਗਾਇਆ ਕਿ ਕਿਵੇਂ ਮੁਗਲ ਮਨੁੱਖਾਂ ਨੂੰ ਬੱਕਰੀਆਂ ਵਾਂਗ ਵੱਢ ਰਹੇ ਹਨ। ਫਿਰ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਕਿ ਗੁਰੂ ਸਾਹਿਬ ਨੇ ਮਾਸ ਕਿਉਂ ਬਣਾਇਆ, ਇਸ ਤਰ੍ਹਾਂ ਕਿਉਂ ਵਿਖਾਇਆ ਗਿਆ। ਪਰ ਗੁਰੂ ਦੇ ਬਚਨਾਂ 'ਤੇ ਕਦੇ ਵੀ। ਨੇ ਕਿਹਾ, ਹਾਂ ਮਾਧੋ ਦਾਸ, ਤੁਸੀਂ ਕੌਣ ਹੋ? ਤਾਂ ਭਾਈ ਮਾਧੋ ਦਾਸ ਜੀ ਨੇ ਕਿਹਾ, ਮੈਂ ਤੁਹਾਡਾ ਸੇਵਕ ਹਾਂ। ਅਤੇ ਭਾਈ ਮਾਧੋ ਦਾਸ ਜੀ ਨੇ ਪੁੱਛਣ ਲੱਗੇ ਕਿ ਇਹ ਸੁਣ ਕੇ ਇੱਕ ਸ਼ੇਰ ਬੋਲਿਆ। ਇਹ ਸੁਣ ਕੇ ਭਾਈ ਮਾਧੋ ਦਾਸ ਜੀ ਕਹਿਣ ਲੱਗੇ ਕਿ ਤੰਤਰ ਮੰਤਰ ਵਾਲਾ ਮਾਧੋ ਦਾਸ ਤੈਨੂੰ ਦੇਖ ਰਿਹਾ ਹੈ, ਮਰ ਗਿਆ ਸੀ। ਬਾਜਾਂ ਵਾਲੇ ਸਾਈਆਂ ਹੁਣ ਤੇਰਾ ਸੇਵਕ ਹੈ। ਤੂੰ ਆਪਣੇ ਸੇਵਕ ਨੂੰ ਅਜਿਹਾ ਸ਼ੇਰ ਬਣਾ ਦਿੰਦਾ ਹੈ ਜਿਸ ਦੀ ਤਲਵਾਰ ਕਿਸੇ ਬੇਗੁਨਾਹ ਉੱਤੇ ਨਹੀਂ ਚੱਲੇਗੀ ਅਤੇ ਕਿਸੇ ਪਾਪੀ ਨੂੰ ਨਹੀਂ ਬਖਸ਼ੇਗੀ। ਇਹ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਉਹ ਤੈਨੂੰ ਅਜਿਹਾ ਬਹਾਦਰ ਸਿਪਾਹੀ ਬਣਾ ਦੇਵਾਂਗੇ ਜੋ ਮਨੁੱਖਤਾ ਦੇ ਦੁਸ਼ਮਣਾਂ ਨੂੰ ਕੁਚਲ ਦੇਵੇਗਾ, ਸਤਾਏ ਹੋਏ ਲੋਕਾਂ ਦਾ ਸਹਾਈ। ਇਸ ਤਰ੍ਹਾਂ ਭਾਈ ਮਾਧੋ ਦਾਸ ਗੁਰੂ ਦਾ ਸਿੱਖ ਬਣ ਗਿਆ ਤੇ ਗੁੰਮਰਾਹੇ ਹੋਏ ਲੋਕਾਂ ਨੂੰ ਸਹੀ ਰਸਤੇ ਦਿਖਾਉਂਦੇ ਹਨ। ਇੱਥੇ ਵੀ ਸਤਿਗੁਰੂ ਨੇ ਭਾਈ ਮਾਧੋ ਦਾਸ ਦੇ ਡੇਰੇ ਦਾ ਦੌਰ ਕੀਤਾ, ਪਰ ਗੁਰੂ ਜੀ ਨੇ ਉਹਨਾਂ ਦੀ ਸੁੱਤੀ ਹੋਈ ਜ਼ਮੀਰ ਨੂੰ ਜਗਾਉਣ ਕਿ ਕਿਵੇਂ ਮੁਗਲ ਮਨੁੱਖਾਂ ਨੂੰ ਬੱਕਰੀਆਂ ਵਾਂਗ ਵੱਢ ਰਹੇ ਹਨ। ਫੇਰ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਕਿ ਗੁਰੂ ਸਾਹਿਬ ਨੇ ਮਾਸ ਕਿਉਂ ਬਣਾਇਆ, ਇਸ ਤਰ੍ਹਾਂ ਕਿਉਂ ਵਿਖਾਇਆ ਗਿਆ, ਪਰ ਗੁਰੂ ਦੇ ਬਚਨਾਂ ਤੇ ਕਦੇ ਵੀ ਇਫ ਬਸ ਬਟਸ ਨਹੀਂ ਲਗਾਉਣਾ ਚਾਹੀਦਾ। ਉਸੇ ਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਦੇ ਨਾਲ ਅਸੀਂ ਤੁਹਾਡੇ ਪਾਸੋਂ ਆਗਿਆ ਲੈਂਦੇ ਹਾਂ। ਅਸੀਂ ਆਉਣ ਵਾਲੇ ਸਮਿਆਂ ਵਿੱਚ ਇੱਕ ਨਵੀਂ ਸਾਖੀ ਨਾਲ ਮਿਲਾਂਗੇ। ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਤਾਂ ਇਸ ਨੂੰ ਹੋਰ ਸੰਗਤਾਂ ਨਾਲ ਵੀ ਸ਼ੇਅਰ ਕਰੋ। ਇਹ ਸੁਨੇਹਾ ਹਰ ਗੁਰੂ ਦੇ ਪਿਆਰੇ ਸਤਸੰਗੀ ਤੱਕ ਪਹੁੰਚ ਸਕੇ ਅਤੇ ਜੇ ਤੁਸੀਂ ਸਾਖੀ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਵੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇਕਰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।